ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਪਨਿਸ਼ਦਾਂ ਬਾਰੇ, ਉਹ ਗ੍ਰੰਥ ਜਿਨ੍ਹਾਂ ਨੇ ਭਾਰਤੀ ਦਰਸ਼ਨ ਅਤੇ ਮਨੁੱਖੀ ਸੋਚ ਨੂੰ ਹਮੇਸ਼ਾ ਲਈ ਬਦਲ ਦਿੱਤਾ। ਆਓ ਸ਼ੁਰੂ ਕਰੀਏ ਸ਼ਾਂਤ ਮਨ ਨਾਲ, ਦਿਲ ਖੋਲ੍ਹ ਕੇ, ਕਿਉਂਕਿ ਉਪਨਿਸ਼ਦਾਂ ਦੀ ਗੱਲ ਕਿਸੇ ਬਾਹਰੀ ਦੁਨੀਆ ਦੀ ਨਹੀਂ, ਸਗੋਂ ਅੰਦਰਲੇ ਅਸਲੀ ਗਿਆਨ ਦੀ ਹੈ। ਅਧਿਆਇ 1। ਉਪਨਿਸ਼ਦ ਸ਼ਬਦ ਸੰਸਕ੍ਰਿਤ ਤੋਂ ਆਇਆ ਹੈ, ਉਪ ਨੀ ਸ਼ਦ। ਇਸ ਦਾ ਅਰਥ ਹੈ ਨੇੜੇ ਬੈਠ ਕੇ ਸਿੱਖਣਾ। ਪੁਰਾਣੇ ਸਮਿਆਂ ਵਿੱਚ ਵਿਦਿਆਰਥੀ ਆਪਣੇ ਗੁਰੂ ਦੇ ਨੇੜੇ ਬੈਠ ਕੇ ਸ਼ਾਂਤ ਚਿੱਤ ਨਾਲ ਸੱਚ ਦੀ ਖੋਜ ਕਰਦੇ ਸਨ। ਇਹੀ ਆਤਮਿਕ ਗਿਆਨ ਦੀ ਰਾਹੀਂ ਅੰਦਰਲੀ ਅੱਖ ਖੁੱਲ੍ਹਦੀ ਸੀ। ਉਪਨਿਸ਼ਦ ਕਹਿੰਦੇ ਹਨ ਕਿ ਸੱਚਾ ਗਿਆਨ ਕੋਈ ਕਿਤਾਬੀ ਚੀਜ਼ ਨਹੀਂ, ਇਹ ਉਹ ਪ੍ਰਕਾਸ਼ ਹੈ ਜੋ ਅੰਦਰੋਂ ਜਾਗਦਾ ਹੈ। ਇਸ ਲਈ ਉਪਨਿਸ਼ਦਾਂ ਦਾ ਮੁੱਖ ਧਿਆਨ ਹੈ ਅੰਦਰਲੇ ਸੱਚ ਦੀ ਪਹਿਚਾਣ, ਆਪਣੀ ਆਤਮਾ ਨੂੰ ਜਾਣਨਾ ਅਤੇ ਉਸ ਪਰਮ ਸੱਚ ਬ੍ਰਹਮ ਨਾਲ ਇੱਕ ਹੋਣਾ। ਉਪਨਿਸ਼ਦਾਂ ਦੀ ਸ਼ੁਰੂਆਤ। ਉਪਨਿਸ਼ਦ Vedas ਦਾ ਹੀ ਇੱਕ ਹਿੱਸਾ ਹਨ। ਜੇ Vedas ਵਿੱਚ ਰੀਤ ਰਿਵਾਜ, ਯੱਜ ਅਤੇ ਪ੍ਰਾਰਥਨਾ ਦਾ ਵਰਣਨ ਹੈ, ਤਾਂ ਉਪਨਿਸ਼ਦ ਉਹਨਾਂ ਦੇ ਅੰਦਰਲੇ ਅਰਥ ਨੂੰ ਸਮਝਾਉਂਦੇ ਹਨ। ਉਹ ਕਹਿੰਦੇ ਹਨ ਕਿ ਰਸਮਾਂ ਤੋਂ ਵੱਡਾ ਹੈ ਗਿਆਨ, ਬਾਹਰੀ ਕਿਰਿਆ ਤੋਂ ਵੱਡੀ ਹੈ ਸਮਝ। ਸਮੇਂ ਨਾਲ ਲਗਭਗ 108 ਉਪਨਿਸ਼ਦ ਲਿਖੇ ਗਏ, ਪਰ ਮੁੱਖ 10 ਜਾਂ 12 ਉਪਨਿਸ਼ਦ ਸਭ ਤੋਂ ਪ੍ਰਸਿੱਧ ਹਨ। ਇਹ ਗ੍ਰੰਥ ਕਈ ਵੱਖਰੇ ਰਿਸ਼ੀਆਂ ਦੇ ਵਿਚਾਰ ਹਨ, ਪਰ ਸਭ ਇੱਕ ਹੀ ਗੱਲ ਤੇ ਜ਼ੋਰ ਦਿੰਦੇ ਹਨ ਕਿ ਸੱਚਾ ਗਿਆਨ ਉਹ ਹੈ ਜੋ ਮਨੁੱਖ ਨੂੰ ਆਪਣੇ ਆਪ ਨਾਲ ਜੋੜੇ। ਉਪਨਿਸ਼ਦਾਂ ਦਾ ਮੁੱਖ ਸੁਨੇਹਾ। ਉਪਨਿਸ਼ਦ ਕਹਿੰਦੇ ਹਨ, ਤੂੰ ਜੋ ਖੋਜ ਰਿਹਾ ਹੈ, ਉਹ ਤੇਰੇ ਅੰਦਰ ਹੀ ਹੈ। ਇਹ ਬਾਤ ਸੁਣਨ ਵਿੱਚ ਸਧਾਰਨ ਲੱਗਦੀ ਹੈ, ਪਰ ਇਸ ਦਾ ਅਰਥ ਬਹੁਤ ਡੂੰਘਾ ਹੈ। ਉਹ ਕਹਿੰਦੇ ਹਨ ਕਿ ਆਤਮਾ ਅਤੇ ਪਰਮ ਸੱਚ ਦੋਵੇਂ ਇੱਕੋ ਹੀ ਹਨ। ਮਤਲਬ ਜਿਹੜਾ ਪਰਮ ਸੱਚ ਸਾਰੀ ਕਾਇਨਾਤ ਵਿੱਚ ਹੈ, ਉਹੀ ਤੇਰੇ ਅੰਦਰ ਵਸਦਾ ਹੈ। ਇਸ ਵਿਚਾਰ ਨੂੰ ਹੀ ਉਪਨਿਸ਼ਦਾਂ ਨੇ ਕਈ ਸੁੰਦਰ ਵਾਕਾਂ ਵਿੱਚ ਕਿਹਾ ਹੈ, ਜਿਵੇਂ ਕਿ ਤਤਵਮ ਅਸੀ, ਤੂੰ ਹੀ ਉਹ ਸੱਚ ਹੈ। ਅਹਮ ਬ੍ਰਹਮਾਸਮੀ, ਮੈਂ ਹੀ ਬ੍ਰਹਮ ਹਾਂ। ਸਰਵੰ ਖਲੁ ਇਦਮ ਬ੍ਰਹਮ, ਇਹ ਸਾਰੀ ਸ੍ਰਿਸ਼ਟੀ ਹੀ ਬ੍ਰਹਮ ਹੈ। ਇਹਨਾਂ ਵਾਕਾਂ ਵਿੱਚ ਸਾਰੀ ਉਪਨਿਸ਼ਦਿਕ ਸਿੱਖਿਆ ਸਮਾਈ ਹੋਈ ਹੈ। ਸੱਚਾ ਸਫ਼ਰ ਅੰਦਰ ਵੱਲ ਹੈ, ਬਾਹਰ ਨਹੀਂ। ਆਤਮਾ ਅਤੇ ਬ੍ਰਹਮ ਦਾ ਸੰਬੰਧ। ਉਪਨਿਸ਼ਦ ਕਹਿੰਦੇ ਹਨ ਕਿ ਆਤਮਾ ਕਦੇ ਜੰਮਦੀ ਨਹੀਂ, ਕਦੇ ਮਰਦੀ ਨਹੀਂ। ਉਹ ਸਿਰਫ ਸਰੀਰ ਦੇ ਬਦਲਣ ਨਾਲ ਆਪਣੀ ਅਵਸਥਾ ਬਦਲਦੀ ਹੈ। ਜਿਵੇਂ ਅਸੀਂ ਕੱਪੜੇ ਬਦਲਦੇ ਹਾਂ, ਤਿਵੇਂ ਆਤਮਾ ਸਰੀਰ ਬਦਲਦੀ ਹੈ, ਪਰ ਆਤਮਾ ਸਦੀਵੀ ਹੈ, ਅਨੰਤ ਹੈ। ਇਹੀ ਸਦੀਵਤਾ ਹੀ ਬ੍ਰਹਮ ਦਾ ਰੂਪ ਹੈ। ਉਪਨਿਸ਼ਦ ਸਿਖਾਉਂਦੇ ਹਨ, ਜੋ ਆਪਣੇ ਆਪ ਨੂੰ ਆਤਮਾ ਸਮਝਦਾ ਹੈ, ਉਹ ਡਰ ਤੋਂ ਮੁਕਤ ਹੋ ਜਾਂਦਾ ਹੈ, ਕਿਉਂਕਿ ਜਦੋਂ ਤੂੰ ਜਾਣ ਲੈਂਦਾ ਹੈ ਕਿ ਤੂੰ ਸਿਰਫ ਇੱਕ ਸਰੀਰ ਨਹੀਂ, ਸਗੋਂ ਅਨੰਤ ਚੇਤਨਾ ਹੈ, ਤਾਂ ਤੈਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ। ਗਿਆਨ ਦਾ ਅਸਲ ਮਤਲਬ। ਉਪਨਿਸ਼ਦ ਗਿਆਨ ਨੂੰ ਪੜ੍ਹਨ ਵਾਲੀ ਚੀਜ਼ ਨਹੀਂ ਮੰਨਦੇ। ਉਹ ਕਹਿੰਦੇ ਹਨ ਕਿ ਗਿਆਨ ਉਹ ਨਹੀਂ ਜੋ ਤੂੰ ਕਿਤਾਬ ਤੋਂ ਸਿੱਖੇਂ, ਗਿਆਨ ਉਹ ਹੈ ਜੋ ਤੈਨੂੰ ਬਦਲ ਦੇਵੇ।
ਇਹ ਗਿਆਨ ਮਨੁੱਖ ਨੂੰ ਆਪਣੇ ਅੰਦਰ ਦੀ ਸੱਚਾਈ ਦੇਖਣ ਲਈ ਤਿਆਰ ਕਰਦਾ ਹੈ। ਇਹ ਦੱਸਦਾ ਹੈ ਕਿ ਸਾਰੀ ਕਾਇਨਾਤ ਇੱਕ ਹੈ, ਸਭ ਜੀਵਾਂ ਵਿੱਚ ਇੱਕੋ ਆਤਮਾ ਹੈ, ਫਰਕ ਸਿਰਫ ਰੂਪਾਂ ਦਾ ਹੈ। ਜਦੋਂ ਮਨੁੱਖ ਇਹ ਸਮਝ ਲੈਂਦਾ ਹੈ, ਤਾਂ ਘਮੰਡ, ਹਿੰਸਾ, ਜਲਨ ਸਭ ਖਤਮ ਹੋ ਜਾਂਦੇ ਹਨ। ਫਿਰ ਮਨੁੱਖ ਦੂਜਰਿਆਂ ਨੂੰ ਨਹੀਂ, ਆਪਣੇ ਆਪ ਨੂੰ ਸਭ ਵਿੱਚ ਦੇਖਣ ਲੱਗਦਾ ਹੈ। ਮਾਇਆ ਅਤੇ ਸੱਚ। Upanishads ਕਹਿੰਦੇ ਹਨ, ਇਹ ਦੁਨੀਆ ਜਿਸ ਨੂੰ ਅਸੀਂ ਅਸਲੀ ਮੰਨਦੇ ਹਾਂ, ਉਹ ਦਰਅਸਲ ਮਾਇਆ ਹੈ, ਮਤਲਬ ਪ੍ਰਤੀਤ ਹੋਣ ਵਾਲੀ ਚੀਜ਼। ਜਿਵੇਂ ਸੁਪਨੇ ਵਿੱਚ ਹਰ ਚੀਜ਼ ਸੱਚ ਲੱਗਦੀ ਹੈ, ਪਰ ਜਦੋਂ ਅਸੀਂ ਜਾਗਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਉਹ ਸਿਰਫ ਦ੍ਰਿਸ਼ਟੀ ਸੀ। ਇਸੇ ਤਰ੍ਹਾਂ ਜਦ ਤੱਕ ਮਨੁੱਖ ਮਾਇਆ ਵਿੱਚ ਫਸਿਆ ਹੈ, ਉਹ ਅਸਲੀ ਸੱਚ ਨਹੀਂ ਦੇਖ ਸਕਦਾ। Upanishads ਸਿਖਾਉਂਦੇ ਹਨ, ਮਾਇਆ ਨੂੰ ਤਿਆਗੋ ਨਹੀਂ, ਸਮਝੋ, ਤੇ ਜਦੋਂ ਸਮਝ ਆ ਜਾਵੇ, ਉਹ ਆਪ ਹੀ ਖਤਮ ਹੋ ਜਾਂਦੀ ਹੈ। ਇਹ ਬਹੁਤ ਸੁੰਦਰ ਵਿਚਾਰ ਹੈ, ਕਿਉਂਕਿ ਇਹ ਸਾਨੂੰ ਦੱਸਦਾ ਹੈ ਕਿ ਗਿਆਨ ਦਾ ਰਸਤਾ ਭੱਜਣ ਦਾ ਨਹੀਂ, ਸਮਝਣ ਦਾ ਹੈ। ਗੁਰੂ ਅਤੇ ਵਿਦਿਆਰਥੀ ਦਾ ਰਿਸ਼ਤਾ। Upanishads ਵਿੱਚ ਇੱਕ ਹੋਰ ਮਹੱਤਵਪੂਰਨ ਗੱਲ ਹੈ, ਗੁਰੂ ਅਤੇ ਸ਼ਿਸ਼ ਦਾ ਸੰਬੰਧ। ਉਹਨਾਂ ਲਈ ਗਿਆਨ ਦਾ ਸਰੋਤ ਸਿਰਫ ਗੁਰੂ ਨਹੀਂ ਸੀ, ਸਗੋਂ ਉਹ ਸੰਬੰਧ ਸੀ ਜਿਸ ਵਿੱਚ ਪ੍ਰਸ਼ਨ ਪੁੱਛਣ ਦੀ ਆਜ਼ਾਦੀ ਸੀ। ਗੁਰੂ ਕਦੇ ਹੁਕਮ ਨਹੀਂ ਕਰਦਾ ਸੀ, ਉਹ ਸਿਰਫ ਮਾਰਗ ਦਿਖਾਉਂਦਾ ਸੀ। ਉਹ ਕਹਿੰਦਾ ਸੀ, ਤੂੰ ਖੁਦ ਖੋਜ, ਤੂੰ ਖੁਦ ਦੇਖ। ਇਸ ਤਰੀਕੇ ਨਾਲ ਮਨੁੱਖ ਆਪਣੀ ਆਤਮਾ ਦਾ ਗਿਆਨ ਆਪਣੇ ਤਜਰਬੇ ਨਾਲ ਕਰਦਾ ਸੀ। ਜੀਵਨ ਦਾ ਉਦੇਸ਼ ਮੋਖ ਜਾਂ ਮੁਕਤੀ। Upanishads ਦੇ ਅਨੁਸਾਰ ਜੀਵਨ ਦਾ ਅੰਤਿਮ ਲਕਸ਼ ਹੈ ਮੋਖ, ਅਗਿਆਨਤਾ ਤੋਂ ਮੁਕਤੀ। ਮੋਖ ਦਾ ਮਤਲਬ ਮੌਤ ਤੋਂ ਬਚਣਾ ਨਹੀਂ, ਸਗੋਂ ਅਗਿਆਨਤਾ ਤੋਂ ਉੱਪਰ ਉੱਠਣਾ ਹੈ। ਉਹ ਕਹਿੰਦੇ ਹਨ ਕਿ ਜੋ ਆਪਣੇ ਅੰਦਰ ਦੀ ਆਤਮਾ ਨੂੰ ਜਾਣ ਲੈਂਦਾ ਹੈ, ਉਹ ਜਨਮ ਤੇ ਮੌਤ ਦੇ ਚੱਕਰ ਤੋਂ ਪਰੇ ਹੋ ਜਾਂਦਾ ਹੈ। ਇਹ ਆਤਮਿਕ ਆਜ਼ਾਦੀ ਹੈ ਜਿੱਥੇ ਮਨੁੱਖ ਸਮਝ ਲੈਂਦਾ ਹੈ ਕਿ ਉਸ ਦੀ ਖੁਸ਼ੀ ਕਿਸੇ ਬਾਹਰੀ ਚੀਜ਼ ਨਾਲ ਨਹੀਂ ਜੁੜੀ, ਸਗੋਂ ਉਸ ਦੀ ਆਪਣੀ ਸਮਝ ਨਾਲ ਹੈ। Upanishads ਦਾ ਜੀਵਨ ਨਾਲ ਸੰਬੰਧ। Upanishads ਦੀ ਸਿੱਖਿਆ ਸਿਰਫ ਧਾਰਮਿਕ ਜਾਂ ਦਰਸ਼ਨਿਕ ਨਹੀਂ, ਇਹ ਪ੍ਰਯੋਗਿਕ ਹੈ। ਉਹ ਕਹਿੰਦੇ ਹਨ ਕਿ ਜੇ ਤੂੰ ਆਤਮਾ ਨੂੰ ਜਾਣ ਲਏਂ, ਤਾਂ ਤੇਰੇ ਰਿਸ਼ਤੇ, ਤੇਰਾ ਵਰਤਾਵ, ਤੇਰਾ ਜੀਵਨ ਸਭ ਬਦਲ ਜਾਂਦਾ ਹੈ। ਤੂੰ ਹਰ ਜੀਵ ਵਿੱਚ ਇੱਕੋ ਸੱਚ ਦੇਖਣ ਸਿੱਖਦਾ ਹੈ। ਤੂੰ ਦੂਜਿਆਂ ਨਾਲ ਦਇਆ ਤੇ ਸਮਝ ਨਾਲ ਵਰਤਾਵ ਕਰਦਾ ਹੈ ਅਤੇ ਸਭ ਤੋਂ ਵੱਡੀ ਗੱਲ ਕਿ ਤੂੰ ਅਹੰਕਾਰ ਤੋਂ ਮੁਕਤ ਹੋ ਜਾਂਦਾ ਹੈ। ਇਸ ਲਈ Upanishads ਦੀ ਸਿੱਖਿਆ ਕਦੇ ਪੁਰਾਣੀ ਨਹੀਂ ਹੁੰਦੀ। ਇਹ ਹਰ ਯੁੱਗ, ਹਰ ਸਮੇਂ ਲਈ ਹੈ। ਦੋਸਤੋ, Upanishads ਸਾਨੂੰ ਕਹਿੰਦੇ ਹਨ ਕਿ ਤੂੰ ਉਹ ਨਹੀਂ ਜੋ ਤੈਨੂੰ ਦਿਖਾਈ ਦਿੰਦਾ ਹੈ, ਤੂੰ ਉਹ ਹੈ ਜੋ ਅੰਦਰ ਵਸਦਾ ਹੈ। ਉਹ ਸਾਨੂੰ ਪ੍ਰੇਰਣਾ ਦਿੰਦੇ ਹਨ ਕਿ ਅਸੀਂ ਬਾਹਰ ਨਹੀਂ, ਆਪਣੇ ਅੰਦਰ ਖੋਜੀਏ। ਸੱਚਾ ਗਿਆਨ ਕਿਤਾਬਾਂ ਵਿੱਚ ਨਹੀਂ, ਮਨੁੱਖ ਦੀ ਚੇਤਨਾ ਵਿੱਚ ਵਸਦਾ ਹੈ। ਜਦੋਂ ਮਨੁੱਖ ਆਪਣੇ ਆਪ ਨੂੰ ਜਾਣਦਾ ਹੈ, ਤਾਂ ਉਹ ਸਾਰੀ ਕਾਇਨਾਤ ਨੂੰ ਜਾਣ ਲੈਂਦਾ ਹੈ। ਅਗਲੇ ਭਾਗ ਵਿੱਚ ਅਸੀਂ ਵੇਖਾਂਗੇ ਕਿ Upanishads ਦੀਆਂ ਮੁੱਖ ਸਿੱਖਿਆਵਾਂ ਕਿਵੇਂ ਜੀਵਨ ਨੂੰ ਬਦਲ ਸਕਦੀਆਂ ਹਨ, ਜਿਵੇਂ ਕਰਮ, ਗਿਆਨ, ਧਰਮ ਤੇ ਅੰਦਰਲੀ ਸ਼ਾਂਤੀ ਦੇ ਅਸਲ ਅਰਥ। ਤਾਂ ਦੋਸਤੋ, ਬਣੇ ਰਹੋ ਚੈਨਲ ਹਰਪ੍ਰੀਤ ਨਾਲ। ਅਗਲੇ ਅਧਿਆਇ ਵਿੱਚ ਅਸੀਂ ਚੱਲਾਂਗੇ ਹੋਰ ਡੂੰਘਾਈ ਵਿੱਚ।
ਅਧਿਆਇ 2, ਅੰਦਰਲੀ ਸ਼ਾਂਤੀ ਦਾ ਰਾਹ। ਉਪਨਿਸ਼ਦ ਕਹਿੰਦੇ ਹਨ, ਮਨੁੱਖ ਦੇ ਬੰਧਨ ਤੇ ਮੁਕਤੀ ਦੋਵੇਂ ਉਸ ਦੇ ਮਨ ਤੇ ਨਿਰਭਰ ਹਨ। ਉਪਨਿਸ਼ਦ ਸਿਖਾਉਂਦੇ ਹਨ ਕਿ ਅਸਲ ਯੱਗ ਸਾਧਨਾ ਮੰਦਰਾਂ ਜਾਂ ਜੰਗਲਾਂ ਵਿੱਚ ਨਹੀਂ, ਸਗੋਂ ਆਪਣੇ ਮਨ ਵਿੱਚ ਹੁੰਦੀ ਹੈ। ਜਦੋਂ ਮਨ ਸ਼ਾਂਤ ਹੁੰਦਾ ਹੈ, ਤਾਂ ਅੰਦਰਲੀ ਆਵਾਜ਼, ਜੋ ਸਦੀ ਹੀ ਸੱਚ ਹੈ, ਸੁਣੀ ਜਾਂਦੀ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਜੀਵਨ ਵਿੱਚ ਸਭ ਤੋਂ ਵੱਡੀ ਜਿੱਤ ਕਿਸੇ ਹੋਰ ਉੱਤੇ ਨਹੀਂ, ਆਪਣੇ ਆਪ ਉੱਤੇ ਕਾਬੂ ਪਾਉਣੇ ਵਿੱਚ ਹੈ। ਸੱਚ ਬੋਲਣਾ ਗਿਆਨ ਦੀ ਪਹਿਲੀ ਪਛਾਣ। ਉਪਨਿਸ਼ਦਾਂ ਵਿੱਚ ਕਈ ਵਾਰ ਇੱਕ ਸ਼ਬਦ ਦੁਹਰਾਇਆ ਗਿਆ ਹੈ, ਸਤਿਅਮ। ਉਹ ਕਹਿੰਦੇ ਹਨ, ਸੱਤਿਆ ਹੀ ਪ੍ਰਭੂ ਹੈ। ਸੱਚ ਬੋਲਣਾ ਸਿਰਫ ਸ਼ਬਦਾਂ ਦੀ ਸੱਚਾਈ ਨਹੀਂ, ਸਗੋਂ ਆਪਣੇ ਵਿਚਾਰਾਂ ਤੇ ਮਨ ਦੇ ਪਵਿੱਤਰ ਹੋਣ ਦੀ ਨਿਸ਼ਾਨੀ ਹੈ। ਉਹ ਕਹਿੰਦੇ ਹਨ, ਜਿਹੜਾ ਮਨੁੱਖ ਸੱਚ ਵਿੱਚ ਟਿਕਿਆ ਰਹਿੰਦਾ ਹੈ, ਉਸ ਨੂੰ ਕਿਸੇ ਪ੍ਰਾਰਥਨਾ ਦੀ ਲੋੜ ਨਹੀਂ ਰਹਿੰਦੀ, ਕਿਉਂਕਿ ਉਸ ਦਾ ਜੀਵਨ ਆਪੇ ਹੀ ਪ੍ਰਾਰਥਨਾ ਬਣ ਜਾਂਦਾ ਹੈ। ਉਪਨਿਸ਼ਦ ਸਿਰਫ ਧਿਆਨ ਜਾਂ ਗਿਆਨ ਦੀ ਗੱਲ ਨਹੀਂ ਕਰਦੇ, ਉਹ ਜੀਵਨ ਦੇ ਆਚਰਣ ਦੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਅਹਿੰਸਾ, ਦਇਆ ਤੇ ਸਹਿਨਸ਼ੀਲਤਾ ਹੀ ਉਹ ਮਾਰਗ ਹਨ ਜੋ ਮਨੁੱਖ ਨੂੰ ਬ੍ਰਹਮ ਦੇ ਨੇੜੇ ਲੈ ਜਾਂਦੇ ਹਨ। ਦਇਆ ਦਾ ਅਰਥ ਸਿਰਫ ਕਿਸੇ ਨੂੰ ਤਕਲੀਫ ਨਾ ਦੇਣਾ ਨਹੀਂ, ਸਗੋਂ ਹਰ ਜੀਵ ਵਿੱਚ ਉਸੇ ਆਤਮਾ ਨੂੰ ਦੇਖਣਾ ਹੈ ਜੋ ਸਾਡੇ ਅੰਦਰ ਹੈ। ਜਦੋਂ ਇਹ ਭਾਵਨਾ ਆਉਂਦੀ ਹੈ, ਤਦੋਂ ਦੁੱਖ, ਈਰਖਾ ਜਾਂ ਨਫ਼ਰਤ ਆਪੇ ਹੀ ਖਤਮ ਹੋ ਜਾਂਦੇ ਹਨ। ਉਪਨਿਸ਼ਦ ਕਹਿੰਦੇ ਹਨ, ਕਰਮ ਕਰ, ਪਰ ਫਲ ਦੀ ਆਸ ਨਾ ਰੱਖ। ਇਹ ਸਿਖਾਉਂਦਾ ਹੈ ਕਿ ਮਨੁੱਖ ਨੂੰ ਆਪਣਾ ਕਰਤੱਵ ਕਰਨਾ ਚਾਹੀਦਾ ਹੈ, ਪਰ ਉਸ ਦਾ ਅਹੰਕਾਰ ਜਾਂ ਮੋਹ ਨਾ ਬਣੇ। ਜੇ ਅਸੀਂ ਸਿਰਫ ਚਿੰਤਾ ਦੇ ਨਤੀਜੇ ਦੀ ਚਿੰਤਾ ਕਰਦੇ ਰਹੀਏ, ਤਾਂ ਸਾਡੇ ਮਨ ਵਿੱਚ ਅਸਥਿਰਤਾ ਬਣੀ ਰਹਿੰਦੀ ਹੈ। ਪਰ ਜਦੋਂ ਅਸੀਂ ਕਰਮ ਨੂੰ ਹੀ ਭਗਤੀ ਮੰਨ ਲਈਏ, ਤਾਂ ਜੀਵਨ ਹੌਲੀ-ਹੌਲੀ ਇੱਕ ਧਿਆਨ ਬਣ ਜਾਂਦਾ ਹੈ। ਗਿਆਨ ਦਾ ਸੱਚਾ ਰੂਪ, ਅੰਤਰ ਦੀ ਜੋਤ। ਤਮਸੋ ਮਾ ਜੋਤਿਰਗਮਯ, ਅਰਥਾਤ ਅੰਧਕਾਰ ਤੋਂ ਜੋਤ ਵੱਲ ਲੈ ਚੱਲੋ। ਇਹ ਜੋਤ ਬਾਹਰ ਕਿਤੇ ਨਹੀਂ, ਇਹ ਅੰਦਰ ਹੈ। ਜਦੋਂ ਮਨੁੱਖ ਆਪਣੇ ਅੰਦਰ ਦੇ ਅੰਧਕਾਰ, ਅਗਿਆਨ, ਡਰ, ਲਾਲਚ ਨੂੰ ਦੂਰ ਕਰਦਾ ਹੈ, ਤਦੋਂ ਗਿਆਨ ਦੀ ਜੋਤ ਆਪੇ ਹੀ ਜਗਦੀ ਹੈ। ਧਿਆਨ, ਅੰਦਰ ਦੀ ਯਾਤਰਾ। ਉਪਨਿਸ਼ਦਾਂ ਦੀ ਸਭ ਤੋਂ ਵੱਡੀ ਸਿੱਖਿਆ ਧਿਆਨ ਹੈ। ਧਿਆਨ ਦਾ ਅਰਥ ਮਨ ਨੂੰ ਰੋਕਣਾ ਨਹੀਂ, ਸਗੋਂ ਉਸ ਦੀ ਗਹਿਰਾਈ ਵਿੱਚ ਉਤਰਨਾ ਹੈ। ਜਿਵੇਂ ਤਲਾਬ ਦਾ ਪਾਣੀ ਹਵਾ ਨਾਲ ਹਿਲਦਾ ਹੈ ਤੇ ਅਸੀਂ ਆਪਣਾ ਚਿਹਰਾ ਨਹੀਂ ਦੇਖ ਸਕਦੇ, ਉਹੋ ਜਿਹਾ ਮਨ ਜਦੋਂ ਸ਼ਾਂਤ ਹੁੰਦਾ ਹੈ ਤਾਂ ਆਤਮਾ ਦੀ ਪਰਛਾਈ ਦਿਸਦੀ ਹੈ। ਉਪਨਿਸ਼ਦ ਕਹਿੰਦੇ ਹਨ ਕਿ ਦੁੱਖ ਦਾ ਮੂਲ ਆਸਕਤੀ ਹੈ, ਕਿਸੇ ਚੀਜ਼ ਜਾਂ ਵਿਅਕਤੀ ਨਾਲ ਅਤੀ ਜੁੜਾਓ। ਪਰ ਜਦੋਂ ਮਨੁੱਖ ਸਮਝਦਾ ਹੈ ਕਿ ਸਾਰਾ ਜਗਤ ਅਸਥਿਰ ਹੈ, ਤਾਂ ਉਹ ਬੇਫਿਕਰ ਹੋ ਜਾਂਦਾ ਹੈ। ਇਹ ਬੇਫਿਕਰੀ ਬੇਪਰਵਾਹੀ ਨਹੀਂ, ਸਗੋਂ ਸਮਝ ਹੈ ਕਿ ਹਰ ਚੀਜ਼ ਆਪਣਾ ਸਮਾਂ ਪੂਰਾ ਕਰਦੀ ਹੈ। ਇਹ ਸਿਖਾਉਂਦਾ ਹੈ ਕਿ ਜੀਵਨ ਵਿੱਚ ਪਿਆਰ ਕਰੋ, ਪਰ ਕਬਜ਼ਾ ਨਾ ਕਰੋ। ਕੰਮ ਕਰੋ, ਪਰ ਗੁਲਾਮ ਨਾ ਬਣੋ।
ਉਪਨਿਸ਼ਦਾਂ ਦਾ ਗਿਆਨ ਬਹੁਤ ਵਾਰ ਮੌਨ ਵਿੱਚ ਜੰਮਦਾ ਹੈ। ਜਦੋਂ ਮਨੁੱਖ ਆਪਣੇ ਅੰਦਰਲੇ ਸ਼ਬਦਾਂ ਨੂੰ ਰੋਕਦਾ ਹੈ, ਤਾਂ ਉਹ ਅਸਲੀ ਧੁਨੀ ਸੁਣਦਾ ਹੈ, ਜਿਸ ਨੂੰ ਉਹ ਓਮ ਕਹਿੰਦੇ ਹਨ। ਓਮ ਕੋਈ ਜਾਪ ਨਹੀਂ, ਇੱਕ ਆਵਾਜ਼ ਨਹੀਂ, ਇਹ ਅਸਤਿਤਵ ਦੀ ਧੜਕਨ ਹੈ। ਉਪਨਿਸ਼ਦਾਂ ਕਹਿੰਦੇ ਹਨ, ਜਿਹੜਾ ਇਸ ਧੁਨੀ ਨੂੰ ਸਮਝ ਲੈਂਦਾ ਹੈ, ਉਹ ਪੂਰੇ ਜਗਤ ਨੂੰ ਸਮਝ ਲੈਂਦਾ ਹੈ। ਗੁਰੂ ਅਤੇ ਸ਼ਿਸ਼, ਸਿਖਲਾਈ ਦਾ ਰਿਸ਼ਤਾ। ਉਪਨਿਸ਼ਦਾਂ ਵਿੱਚ ਗਿਆਨ ਸਦਾ ਗੁਰੂ ਤੋਂ ਸ਼ਿਸ਼ ਤੱਕ ਪਹੁੰਚਦਾ ਹੈ, ਪਰ ਇੱਥੇ ਗੁਰੂ ਮੂਰਤੀ ਨਹੀਂ, ਉਹ ਗਿਆਨ ਦਾ ਪ੍ਰਤੀਕ ਹੈ। ਗੁਰੂ ਉਹ ਹੈ ਜੋ ਤੁਹਾਨੂੰ ਆਪਣੇ ਅੰਦਰ ਦੇ ਗਿਆਨ ਨਾਲ ਮਿਲਾ ਦੇਵੇ। ਉਪਨਿਸ਼ਦ ਸਿਖਾਉਂਦੇ ਹਨ ਕਿ ਗੁਰੂ ਤੇ ਅੰਧ ਵਿਸ਼ਵਾਸ ਨਹੀਂ, ਗੁਰੂ ਦੀ ਸਿੱਖਿਆ ਨੂੰ ਜੀਵਨ ਵਿੱਚ ਪਰਖਣਾ ਹੀ ਸੱਚੀ ਭਗਤੀ ਹੈ। ਆਧੁਨਿਕ ਅਰਥ। ਅੱਜ ਦੇ ਯੁੱਗ ਵਿੱਚ ਉਪਨਿਸ਼ਦ ਸਾਨੂੰ ਕਹਿੰਦੇ ਹਨ ਕਿ ਤਕਨੀਕ, ਦੌਲਤ ਤੇ ਸ਼ੋਹਰਤ ਸਾਰੀ ਬਾਹਰੀ ਚਮਕ ਹੈ, ਪਰ ਅਸਲ ਪ੍ਰਗਤੀ ਤਦੋਂ ਹੁੰਦੀ ਹੈ ਜਦੋਂ ਮਨੁੱਖ ਆਪਣੇ ਅੰਦਰ ਦੀ ਸ਼ਾਂਤੀ ਪਾ ਲੈਂਦਾ ਹੈ। ਉਹ ਕਹਿੰਦੇ ਹਨ, ਜਿਹੜਾ ਆਪਣੇ ਆਪ ਨੂੰ ਜਾਣ ਲੈਂਦਾ ਹੈ, ਉਹ ਸਾਰੇ ਬ੍ਰਹਮਾਂਡ ਨੂੰ ਜਾਣ ਲੈਂਦਾ ਹੈ। ਇਸ ਲਈ ਉਪਨਿਸ਼ਦ ਸਾਡੇ ਲਈ ਸਿਰਫ ਪ੍ਰਾਚੀਨ ਧਰਮ ਗ੍ਰੰਥ ਨਹੀਂ, ਸਗੋਂ ਇੱਕ ਜੀਵਨ ਸ਼ੈਲੀ ਹਨ, ਜਿਸ ਦਾ ਕੇਂਦਰ ਹੈ ਗਿਆਨ, ਸੱਚ, ਦਇਆ ਤੇ ਸ਼ਾਂਤੀ। ਦੋਸਤੋ, ਉਪਨਿਸ਼ਦਾਂ ਦੀ ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਤੁਹਾਡਾ ਸੱਚਾ ਮੰਦਰ ਤੁਹਾਡਾ ਮਨ ਹੈ, ਉੱਥੇ ਹੀ ਬ੍ਰਹਮ ਵਸਦਾ ਹੈ। ਕੋਈ ਰਸਮ, ਕੋਈ ਕਿਤਾਬ, ਕੋਈ ਸਥਾਨ ਤੁਹਾਨੂੰ ਅੰਦਰਲੀ ਸ਼ਾਂਤੀ ਨਹੀਂ ਦੇ ਸਕਦਾ ਜਦ ਤੱਕ ਤੁਸੀਂ ਆਪਣੇ ਆਪ ਨਾਲ ਮਿਲਾਪ ਨਹੀਂ ਕਰਦੇ। ਇਹ ਗਿਆਨ ਕਿਸੇ ਧਰਮ ਦਾ ਨਹੀਂ, ਇਹ ਸਾਰੇ ਮਨੁੱਖਾਂ ਲਈ ਹੈ। ਜਿਵੇਂ ਸੂਰਜ ਹਰ ਪਾਸੇ ਚਮਕਦਾ ਹੈ, ਤਿਵੇਂ ਹੀ ਉਪਨਿਸ਼ਦਾਂ ਦੀ ਰੋਸ਼ਨੀ ਹਰ ਦਿਲ ਵਿੱਚ ਚਮਕ ਸਕਦੀ ਹੈ। ਤਾਂ ਦੋਸਤੋ, ਅੱਜ ਦਾ ਇਹ ਸਫ਼ਰ ਸੀ ਉਪਨਿਸ਼ਦਾਂ ਦੇ ਅਸਲੀ ਗਿਆਨ ਵੱਲ, ਇੱਕ ਐਸੀ ਯਾਤਰਾ ਜੋ ਬਾਹਰ ਨਹੀਂ, ਸਿਰਫ ਅੰਦਰ ਜਾਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਹਰਪ੍ਰੀਤ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਉਪਨਿਸ਼ਦਾਂ ਦੀ ਕਿਹੜੀ ਸਿੱਖਿਆ ਸਭ ਤੋਂ ਨੇੜੇ ਲੱਗੀ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਿੱਥੇ ਅਸੀਂ ਹੋਰ ਗਿਆਨ ਦੇ ਦਰਵਾਜ਼ੇ ਖੋਲਾਂਗੇ। ਤਬ ਤੱਕ ਸ਼ਾਂਤ ਰਹੋ, ਸੱਚੇ ਰਹੋ ਤੇ ਆਪਣੇ ਅੰਦਰ ਦੀ ਜੋਤ ਜਗਾਈ ਰੱਖੋ। ਧੰਨਵਾਦ ਦੋਸਤੋ।